ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅਸੀਂ ਆਏ ਆਂ ਅੱਜ, ਇੱਕ ਫੈਸਟ ਹੈ ਅੱਜ, ਜਿੱਦਾਂ ਆਸਟਰੀਆ ਦੇ ਵਿੱਚ ਜਿਹੜੇ ਪਹਿਲਾਂ ਬੱਚੇ ਪੈਦਾ ਹੋਏ ਆ ਨਾ, ਵਰਲਡ ਪ੍ਰੀਮੈਚੁਰ ਡੇ ਕੀ ਕਹਿੰਦੇ ਆ ਉਹਨੂੰ ਨਾ, ਉਹ ਦਿਨ ਹੈ ਅੱਜ। ਤੇ ਇਸ ਕਰਕੇ ਅਸੀਂ ਇੱਥੇ ਆਏ ਆ। ਉਹਨਾਂ ਨੇ ਸਾਨੂੰ ਇਨਵੀਟੇਸ਼ਨ ਕਾਰਡ ਭੇਜਿਆ ਸੀ ਜਿੱਦਾਂ ਵੀ ਜਿਨ੍ਹਾਂ ਦੇ ਬੱਚੇ ਪਹਿਲਾਂ ਹੋਏ ਆ ਤੇ ਉਹ ਇੱਥੇ ਅੱਜ ਪਾਰਟੀ ਵਗੈਰਾ ਜੀ, ਪਤਾ ਨਹੀਂ ਕੀ ਆ, ਇਹਨਾਂ ਨੇ ਬਥੇਰਾ ਸਮਾਨ ਸਮੂਨ ਰੱਖਿਆ ਆ। ਤੇ ਪਹਿਲਾਂ ਮੈਂ ਕਿਹਾ ਦੇਖ ਲਈਏ ਜਾ ਕੇ ਤੇ ਬਾਅਦ ਚ ਇਹਨਾਂ ਦੀ ਵੀਡੀਓ ਵਾਡੀਓ ਬਣਾਵਾਂਗੇ। ਤੇ ਆ ਜਾਓ, ਹੁਣ ਮੈਂ ਤੁਹਾਨੂੰ ਦਿਖਾਨਾ ਆ ਕਿ ਜਿਹੜੇ ਵੀ ਬੱਚੇ ਪਹਿਲਾਂ ਹੋਏ ਆ 2023 ਦੇ ਵਿੱਚ, ਆ 24 ਚੱਲ ਰਿਹਾ ਨਾ, ਜਿਹੜੇ 23 ਦੇ ਵਿੱਚ ਬੱਚੇ ਪਹਿਲਾਂ ਪੈਦਾ ਹੋਏ ਆ ਪਹਿਲਾਂ, ਤੇ ਉਹਨਾਂ ਦੇ ਸਾਰਿਆਂ ਦੇ ਮਾਂ ਪਿਓ ਤੇ ਬੱਚੇ ਸਾਰੇ ਆਏ ਹੋਏ ਆ। ਆ ਜਾਓ ਜੀ, ਆਪਾਂ ਦੇਖਦੇ ਆ। ਆਹ ਆ ਜੀ ਪੰਜਾਬ ਸਿੰਘ, ਤੇ ਇਹਦੇ ਯਾਨੀ ਕਿ ਉਹਨਾਂ ਨੇ ਸੱਦਿਆ ਸਾਨੂੰ ਇਨਵੀਟੇਸ਼ਨ ਦੇ ਕੇ ਕਿ ਜਿਹੜੇ ਬੱਚੇ ਪਹਿਲਾਂ ਹੋਏ ਆ ਵੀ ਆਓ ਤੁਸੀਂ, ਤੇ ਇਸ ਕਰਕੇ ਅਸੀਂ ਅੱਜ ਆਏ ਆ। ਚੱਲ ਆ ਉੱਠ। ਆ ਉਹਨਾਂ ਇੱਥੇ ਸੇਵਾ ਪਾਣੀ ਲਈ ਰੱਖੇ ਆ ਸਮਾਨ ਸਾਰਾ, ਜੂਸ ਰੱਖੇ ਆ ਦੋ ਤੇ ਇੱਕ ਦੋ ਤਰ੍ਹਾਂ ਦਾ ਪਾਣੀ ਰੱਖਿਆ ਆ। ਤੇ ਬਹੁਤ ਵਧੀਆ ਪ੍ਰੋਗਰਾਮ ਜਿਹਾ ਕੀਤਾ ਇਹਨਾਂ ਨੇ ਸਾਰਿਆਂ ਨੂੰ। ਬਹੁਤ ਸਾਰੇ ਆਏ ਇੱਥੇ ਲੋਕ ਨਾ, ਜਿਹੜੇ 2023 ਵਿੱਚ ਬੱਚੇ ਜਿਹੜੇ ਹੋਏ ਆ ਨਾ। ਅਸੀਂ ਆਉਣਾ ਨਹੀਂ ਸੀ, ਪਰ ਅਸੀਂ ਕਿਹਾ ਚਲੋ ਫੇਰ ਵੀ ਆ ਜਾਂਦੇ ਹਾਂ, ਕਿਉਂਕਿ ਅੱਜ ਬਾਬੇ ਨਾਨਕ ਦਾ ਗੁਰਪੁਰਬ ਏ। ਤੇ ਚਲੋ। ਏਦਾਂ ਸਾਰੇ ਆਪਣੇ ਆਪਣੇ ਗਰੁੱਪ ਬਣਾਏ ਆ ਉਹਨਾਂ ਨੇ ਤੇ ਸਾਰੇ ਹੀ ਤਕਰੀਬਨ ਆਏ ਆ। ਮੈਨੂੰ ਲੱਗਦਾ ਅਸੀਂ ਇਕੱਲੇ ਹੀ ਇੰਡੀਅਨ ਆ, ਬਾਕੀ ਤਕਰੀਬਨ ਸਾਰੇ ਹੀ। ਆ ਜਾਓ, ਹੁਣ ਆਪਾਂ ਚੱਲਦੇ ਆਂ ਅੱਗੇ, ਜਿੱਥੇ ਆਹ ਜਿੰਨੇ ਵੀ ਬੱਚੇ ਆ ਜਿਨ੍ਹਾਂ ਦੇ ਟੈਗ ਲੱਗਾ ਹੋਇਆ ਆ ਨਾ, ਉਹ ਤਕਰੀਬਨ ਹੀ ਸਾਰੇ ਨਾਂ ਲਿਖਿਆ ਹੋਇਆ ਆ, ਉਹ ਬੱਚੇ ਪ੍ਰੀਮੈਚੁਰ ਆ ਯਾਨੀ ਕਿ। ਆਹ ਕਿੰਨੇ ਰੋੜੇ ਇੱਥੇ ਨਾ ਉਹਨਾਂ ਨੇ ਉਹ ਲਿਖ ਕੇ ਵੀ ਲਾਇਆ ਆ ਉਹ ਅੱਗੇ। ਬੱਚਿਆਂ ਦੀ ਇਨਫੋ ਵੀ ਦੇਣ ਡਏ ਆ ਸਾਰੀ। ਆਹ ਜਿੱਦਾਂ ਇਹਨਾਂ ਨੇ ਨਾ ਉੱਥੇ ਪੇਪਰ ਜਿਹਾ ਰੱਖਿਆ ਇੱਕ, ਆਹ ਵੇਖੋ, ਪਾਪਾ ਇਨਫੋ ਆਹ ਜਿਹੜੀ।
ਉਹ ਹੀ ਇੱਦਾਂ, ਉਹ ਮੈਂ ਤੁਹਾਨੂੰ ਹੁਣ ਦਿਖਾਣਾ ਨਹੀਂ ਚਾਹੁੰਦਾ ਕਿਉਂਕਿ ਉਹ ਮੈਂ ਬਹੁਤ ਉਹ ਸਮਾਂ ਦੇਖਿਆ ਹੋਇਆ ਹੈ ਕਿ ਉਹਦੇ ਵਿੱਚ ਦੱਸਦੇ ਸੀ ਬੱਚਾ ਜਿੱਦਾਂ ਵੀ ਹੁੰਦਾ ਸੀ ਨਾ, ਜਾਂ ਜਿਹੜਾ ਰਿਹਾ ਆ ਉਹਦੇ ਵਿੱਚ ਬੇਬੀ ਆਹ ਮਸ਼ੀਨ ਵਿੱਚ। ਫਿਲਹਾਲ ਤੇ ਇਸ ਟਾਈਮ ਤੇ ਉਹ ਸਿਰਫ ਇੱਕ ਤਰੀਕੇ ਦੀ ਮਸਤੀ ਕਰ ਰਹੇ ਆ ਨਾ, ਦੱਸ ਰਹੇ ਆ, ਪਰ ਉਸ ਸਮੇਂ ਜਿਹੜੀ ਸਿਚੁਏਸ਼ਨ ਸੀ ਉਹ ਕੋਈ ਹੋਰ ਹੀ ਸੀ ਹਨਾ, ਜਿੱਦਾਂ ਹੁੰਦੀ ਹੈ ਨਾ। ਆਹ ਸੀਗਾ ਉਸ ਸਮੇਂ। ਆ ਜਾ, ਆਹ ਦੇਖੋ ਜੀ, ਤੇ ਉੱਥੇ ਨਾ ਸਾਰੇ ਉਹ ਕਹਿਣ ਦੇ ਸੀ ਕਿ ਬੇਬੀ ਕਿੱਥੇ ਆ ਨਾ, ਮੈਂ ਕਿਹਾ ਬੇਬੀ ਲੈ ਕੇ ਜਾਈਏ। ਉਹ ਪੁੱਛਦੇ ਸੀ ਵੀ ਤੂੰ ਇਕੱਲਾ ਹੀ ਆਇਆ ਆ? ਮੈਂ ਕਿਹਾ ਨਹੀਂ, ਬੇਬੀ ਨਾਲ ਏ। ਤੇ ਹੁਣ ਉਹ ਸਾਰੇ ਇਹਨੂੰ ਦੇਖਦੇ ਆ ਤੇ ਖੁਸ਼ ਹੁੰਦੇ ਆ, ਹੱਸਦੇ ਆ ਇਹਦੇ ਨਾਲ। ਉਹ ਵੇਖ, ਉਧਰ ਵੇਖ। ਆ ਨਾ ਜਦੋਂ ਅਸੀਂ ਪਹਿਲੇ ਦਿਨ ਬੇਬੀ ਹੋਇਆ ਸੀ ਤੇ ਆ ਉਹਨਾਂ ਨੇ ਸਾਡੇ ਨਾ ਕੋਲ ਰੱਖਿਆ ਸੀਗਾ ਬੱਚਿਆਂ ਦੇ, ਵੀ ਇਹ ਜਿੱਦਾਂ ਗਲੂਕਲਿਕ ਕਹਿ ਲਓ ਵੀ ਬੱਚਿਆਂ ਲਈ ਮਤਲਬ ਬੈਸਟ ਵਿਸ਼ਿਸ ਜਾਂ ਯਾਰ। ਤੇ ਉਹ ਪਿੱਛੇ ਉਹਨਾਂ ਨੇ ਬਹੁਤ ਸਾਰੇ ਬੱਚਿਆਂ ਦੀਆਂ ਫੋਟੋਆਂ ਲਾਈਆਂ ਹੋਈਆਂ, ਕਿਉਂਕਿ ਇਹਨਾਂ ਨੂੰ ਤਾਂ ਪਤਾ ਨਹੀਂ ਸੀ ਨਾ ਕਿੰਨੇ ਕਿੰਨੇ ਆਉਣਾ ਆ, ਪਰ ਇਹਨਾਂ ਨੇ ਫਿਰ ਵੀ ਕੁਛ ਫੋਟੋਆਂ ਲਾਈਆਂ ਹੋਈਆਂ ਆ। ਆਹ ਇੱਦਾਂ ਸਾਨੂੰ ਕਹਿੰਦੇ ਸੀ ਕਿ ਬੈੱਡ ਵੀ ਲੈ ਕੇ ਆਇਓ ਇੱਕ ਬੱਚਿਆਂ ਦਾ, ਤੇ ਆਹ ਅਸੀਂ ਇੱਦਾਂ ਬੈੱਡ ਲਿਆਂਦਾ ਸੀਗਾ ਬੱਚੇ ਦਾ। ਤੇ ਉਹਨਾਂ ਨੇ ਮਨਾ ਕੀਤਾ ਸੀ ਵੀ ਤੁਸੀਂ ਆਪਣੇ ਨਾਲ ਨਹੀਂ ਬੱਚਾ ਪਾ ਸਕਦੇ, ਬੱਚੇ ਨੂੰ ਸਿੰਗਲ ਇਕੱਲਿਆਂ ਪਾਉਣਾ ਆ। ਇਹ ਵੀ ਜਿਹੜਾ ਉਸ ਸਮੇਂ ਮੋੜ ਸੀ ਨਾ, ਬੜਾ ਖਤਰਨਾਕ ਸੀ, ਕਿਉਂਕਿ ਅਸੀਂ ਉਹ ਹੁਣ ਉਹਨਾਂ ਨੂੰ ਪੁੱਛ ਰਹੇ ਆ ਨਾ, ਇਹ ਉਹ ਬੇਬੀ ਹੈ ਜਿਹੜਾ ਉਸ ਸਮੇਂ ਆ, ਜਿਹੜੀ ਕੁੜੀ ਹੈ ਜਿਹੜੀ ਖੜੀ ਨਾਲ, ਇਹ ਪਹਿਲਾਂ ਹੋਈ ਸੀ ਨਾ। ਉਹਨੂੰ ਦੱਸ ਰਹੇ ਆ ਵੀ ਤੂੰ ਇੱਦਾਂ ਹੋਇਆ ਸੀ, ਯੇ ਵੋ ਹਨਾ, ਤੈਨੂੰ ਇੱਦਾਂ ਇਹਦੇ ਵਿੱਚ ਰੱਖਿਆ ਸੀ ਅਸੀਂ। ਆਹ ਜਿੰਨੇ ਕੁੜੀ ਨੇ ਐਨਕਾਂ ਲਾਈਆਂ ਆ, ਇਹ ਪਹਿਲਾਂ ਹੋਈ ਹੋਈ ਆ ਬੇਟੀ, ਪਰ ਇਹ ਮਤਲਬ ਕਾਫੀ ਟਾਈਮ ਪਹਿਲਾਂ ਹੋਈ ਆ, ਪਰ ਉਹਨਾਂ ਨੇ ਯਾਨੀ ਕਿ ਸੱਦਿਆ ਹੋਇਆ ਫਿਰ ਵੀ ਉਹਨਾਂ ਨੂੰ। ਆ ਦੋ ਤਿੰਨ ਨਾ ਉਹ ਬਣੇ ਆ, ਉਹ ਜਿਹੜੇ ਬੱਚਿਆਂ ਨੂੰ ਖੁਸ਼ ਕਰਨ ਦੇ ਆ, ਜਿੱਦਾਂ ਜੋਕਰ ਟਾਈਪ ਜੇ, ਉਹ ਬੱਚਿਆਂ ਨੂੰ ਹਸਾ ਰਹੇ ਆ ਬੱਚਿਆਂ ਨਾਲ। ਇਹ ਵੀ ਡਾਕਟਰ ਹੋਣੇ ਇੱਥੇ ਜਾਂ ਕੁਛ।
ਬੱਚਿਆਂ ਦੇ ਨਾਲ ਇਹ ਡਾਕਟਰ ਹੈ ਸਾਰੇ, ਇਹ ਦੋਨੋਂ ਡਾਕਟਰ ਹੈ। ਹੈਲੋ ਸਰਵਿਸ। ਆ ਵੀ ਉਹ ਜਿਹੜਾ ਬੱਚੇ ਚੁੱਕੇ ਹੋਏ ਆ, ਇਹ ਵੀ ਪਹਿਲਾਂ ਹੋਏ ਆ। ਆ ਵੀ ਇਹ ਵੀ ਪਹਿਲਾਂ ਹੋਇਆ ਆ। ਇਹ ਉਹ ਕੱਪੜੇ ਆ ਜਿਹੜੇ ਉਸ ਸਮੇਂ ਦਿੱਤੇ ਜਾਂਦੇ ਬੱਚਿਆਂ ਨੂੰ, ਪਾਏ ਜਾਂਦੇ ਆ ਨਾ। ਕਈਆਂ ਨੇ ਸਾਂਭੇ ਹੋਏ ਆ, ਲੋਕੀ ਧੋ ਕੇ ਲੈ ਕੇ ਰੱਖ ਕੇ ਸਾਫ਼ ਕਰਕੇ ਅਜੇ ਰੱਖੇ ਹੋਏ ਸਾਂਭ ਕੇ, ਤੇ ਕਈਆਂ ਨੇ ਨਹੀਂ ਸਾਂਭ ਕੇ ਰੱਖੇ।
Nein, Mama. Nicht mehr zwei, Mama. Jetzt ist genug. Hey.
ਹਾਂਜੀ ਜੀ, ਹੁਣ ਉਹਨਾਂ ਕਿਹਾ ਵੀ ਜੇ ਤੁਸੀਂ ਬੱਚਿਆਂ ਨੂੰ ਇੰਸਟਰੂਮੈਂਟ, ਕੀ ਕਹਿੰਦੇ ਨੇ, ਮਿਊਜ਼ਿਕ ਵਗੈਰਾ, ਇੰਸਟਰੂਮੈਂਟ ਜਾਂ ਸ਼ਾਇਦ ਇੱਦਾਂ ਇੰਸਟਰੂਮੈਂਟ ਹੀ ਕਹਿੰਦੇ ਆ ਨਾ, ਉਹ ਜਿਹੜਾ ਬੱਚਿਆਂ ਨੂੰ ਤੁਸੀਂ ਉਹ ਜਿਹੜਾ ਰੱਖਿਆ ਆ ਸਮਾਨ ਜਿਹਾ, ਉੱਧਰ ਤੁਸੀਂ ਉਹ ਲੈ ਕੇ ਜਾਣਾ ਆ, ਮਤਲਬ ਬੱਚਿਆਂ ਨੂੰ ਉੱਧਰ ਤੇ ਲੈ ਜਾਓ। ਤੇ ਅਸੀਂ ਹੁਣ ਉੱਧਰ ਲੈ ਕੇ ਆਏ ਆ ਵੀ ਜਿੱਧਰ ਮਿਊਜ਼ਿਕ ਜਿਹਾ ਚੱਲ ਰਿਹਾ ਆ, ਢੋਲ ਢਮੱਕਾ ਜਿਹਾ। ਆਹ ਮਿਊਜ਼ਿਕ ਇੰਸਟਰੂਮੈਂਟ। ਆ ਬੱਚੇ ਇੱਥੇ ਲੱਗੇ ਹੋਏ ਆ ਪੰਗੇ ਲੈਣ, ਕਰ ਰਹੇ ਆ ਢੋਲ ਢਮੱਕੇ ਨਾਲ। ਪੰਜਾਬ ਓਏ ਇੱਧਰ, ਉਹ ਭਰਾਵਾ ਉੱਧਰ ਹੈ ਮਿਊਜ਼ਿਕ। ਹਾਂ ਉੱਧਰ ਹੈ ਮਿਊਜ਼ਿਕ, ਆ ਜਾ ਆ ਜਾ, ਉੱਧਰ ਮਿਊਜ਼ਿਕ ਨਹੀਂ ਦੇਖਣਾ, ਆ ਜਾ ਆ ਜਾ ਆ ਜਾ ਆ ਜਾ। ਤੋਰੀਆਂ ਤੋਰੀਆਂ ਆਏ, ਚੱਲ ਤੇ ਤੋਰੀਆਂ ਕਰ ਦੇ ਤੇ ਪਾਪਾ ਨੂੰ, ਇੱਧਰ ਪਾਪਾ ਕੋਲ, ਇੱਧਰ ਤੋਰੀਆਂ ਕਰ ਦੇ, ਆ ਜਾ ਤੋਰੀਆਂ ਕਰ ਦੇ। ਤੁਰਨ ਲੱਗ ਪਿਆ ਹੁਣ, 10-15 ਕਦਮ ਪੱਟ ਲੈਂਦਾ ਆ। ਚੱਲ ਆ, ਚੱਲ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾਓ ਆ ਜਾਓ ਆ ਜਾਓ ਆ ਜਾਓ। ਓਏ ਓਏ ਓਏ। ਇਹ ਡਾਕਟਰ ਹੈ, ਸਾਰਿਆਂ ਕੋ ਆ ਕੇ ਹਾਲ ਚਾਲ ਪੁੱਛ ਕੇ ਜਾ ਰਹੀ ਹੈ ਬੱਚਿਆਂ ਦਾ A to Z। ਉਹਨੂੰ ਦੇ ਨਾ, ਉਹਨੂੰ ਵੀ ਦੇ ਪੁੱਤਰ। ਦੱਸ, ਉਹਦੀ ਤੇ ਪਾਰਟੀ, ਉਹਦੀ ਪਾਰਟੀ ਕਰਕੇ ਤੇ ਅਸੀਂ ਇੱਥੇ ਆਏ ਆ। ਤੇ ਉਹ ਜੋਰਾ ਉਹਨੂੰ ਕੋਈ ਚੀਜ਼ ਨਹੀਂ ਦਿੰਦਾ, ਭੱਜ ਜਾਂਦਾ ਉਹਦੇ ਅੱਗੇ। ਆ ਜੀ ਗੋਗੂ ਆ ਵੇਲੋ ਨਾ, ਕਿੰਨਾ ਪ੍ਰੋਗਰਾਮ ਕੀਤਾ ਅੱਜ ਨਾ। Herzlich willkommen Musik und Instrument.